ਅੱਜ ਨਵੇਂ ਸਾਲ ਦਾ ਮੌਕਾ ਆ ਗਿਆ ਹੈਗਾ, ਤਾਂ ਪੂਰਾ ਬਠਿੰਡਾ ਤੁਹਾਨੂੰ ਦੇਖ ਰਿਹਾ, ਮੈਂ ਕੀ ਮੈਸੇਜ ਦੇਣਾ?
ਮੇਰੇ ਵੱਲੋਂ ਜੀ ਸਾਰੇ ਬਠਿੰਡਾ ਵਾਸੀਆਂ ਨੂੰ ਬਹੁਤ-ਬਹੁਤ 2026 ਦੀਆਂ ਸ਼ੁਭਕਾਮਨਾਵਾਂ ਕਿ I pray for the health and happiness of everyone। ਔਰ ਮੈਂ ਇਹ ਵੀ ਅਪੀਲ ਕਰਾਂਗੀ ਕਿ ਅੱਜ ਜਿਹੜਾ ਅਸੀਂ ਨਿਊ ਇਅਰ ਦਾ ਈਵ ਮਨਾਉਂਦੇ ਆ, ਸਾਰੇ ਆਪਣੇ ਪਰਿਵਾਰਾਂ ਨਾਲ, ਫਰੈਂਡਸ ਨਾਲ, ਸਾਰੇ ਹੀ ਲੋਕ ਬਹੁਤ ਹੀ ਪੀਸਫੁਲੀ ਮਨਾਉਣ, ਕਿਸੇ ਹੋਰ ਨੂੰ ਪਰੇਸ਼ਾਨ ਨਾ ਕਰਨ। ਔਰ ਅਦਰਵਾਈਜ਼ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਬਠਿੰਡਾ ਪੁਲਿਸ ਸਾਰੀ ਅੱਜ ਸ਼ਾਮ ਨੂੰ ਅਸੀਂ ਡਿਪਲੋਏ ਕੀਤੀ ਹੋਈ ਹੈ। ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, 112 ਨੂੰ ਕਾਲ ਕਰ ਸਕਦੇ ਹੋ, ਬਟ ਉਹਦੀ ਨੌਬਤ ਹੀ ਨਾ ਆਉਣ ਦਿਓ। ਆਪਣੀ ਜਿਹੜੀ ਸੈਲੀਬ੍ਰੇਸ਼ਨਸ ਹੈ, ਪੀਸਫੁਲੀ ਮਨਾਓ।
ਮੈਮ, ਕਿਸ ਤਰ੍ਹਾਂ ਦੀ ਤਿਆਰੀ ਹੈ ਨਵੇਂ ਸਾਲ ਵਾਸਤੇ?
ਨਵੇਂ ਸਾਲ ਦੀ ਜੀ ਅੱਜ ਅਸੀਂ ਸਾਰੇ ਆਪਣੇ ਜ਼ਿਲ੍ਹੇ ਦੇ ਆਫੀਸਰਸ ਦੀ ਸੁਪਰਵਿਜ਼ਨ ਹੇਠ ਪੂਰੇ ਜ਼ਿਲ੍ਹੇ 'ਚ ਤੈਨਾਤੀ ਕੀਤੀ ਹੋਈ ਹੈ। ਸਾਰੇ ਐਸਪੀ, ਡੀਐਸਪੀ ਔਰ ਆਪਣੇ ਸਾਰੇ ਐਸਐਚਓਸ ਡਿਊਟੀ ਤੇ ਹੈਗੇ। ਮੇਨ ਮੇਨ ਜਿੱਥੇ ਪ੍ਰੋਗਰਾਮਸ ਹੈ, ਉੱਥੇ ਡਿਪਲੋਇਮੈਂਟ ਹੈ ਔਰ ਜਿੱਥੇ ਸਾਨੂੰ ਲੱਗਦਾ ਹੈ ਕੋਈ ਹੁੱਲੜਬਾਜ਼ੀ ਹੁੰਦੀ ਹੈ, ਉੱਥੇ ਅਸੀਂ special law and order teams ਲਾਈਆਂ ਹੋਈਆਂ, ਮੀਟਰ ਸਮੇਤ ਰਹਿਣਗੀਆਂ ਤੇ ਜੇ ਕੋਈ ਵੀ ਕਿਸੇ ਤਰ੍ਹਾਂ ਕੋਈ ਗੜਬੜ ਕਰਦਾ ਤਾਂ we'll deal with it.
Ma'am, ਜੋ ਪ੍ਰੋਗਰਾਮ ਹੈ ਕਿ ਉੱਥੇ ਮਤਲਬ ਕਿ ਮੈਸੇਜ ਕੋਈ ਕਨਵੇ ਕੀਤਾ ਗਿਆ ਤੁਹਾਨੂੰ?
ਸਾਡੇ ਤੋਂ ਜੀ ਜੋ ਆਰਗੇਨਾਈਜ਼ਰਸ ਥਰੂ ਡੀਸੀ ਆਫਿਸ ਸਾਡੇ ਤੋਂ ਪਰਮਿਸ਼ਨ ਲੈਂਦੇ ਆ ਤੇ ਉਹਨਾਂ ਨੂੰ ਰੂਲਸ ਐਂਡ ਰੈਗੂਲੇਸ਼ਨਸ ਪਹਿਲਾਂ ਹੀ ਲਿਖਤੀ ਪਰਮਿਸ਼ਨ ਦਿੱਤੀ ਜਾਂਦੀ ਹੈ। ਜੇ ਕੋਈ ਉਹਦੇ ਤੋਂ ਉਲੰਘਣਾ ਕਰੇਗਾ ਤਾਂ ਫਿਰ ਉਹਨੂੰ ਅਕੋਰਡਿੰਗਲੀ ਅਸੀਂ ਨਜਿੱਠਾਂਗੇ।
Thank you.